Welcome to Adakaari channel. I hope ਤੁਸੀਂ ਸਾਰੇ ਠੀਕ ਹੋਵੋਗੇ। ਪਲੀਜ਼ ਭੈਣੋ, ਆਪਣਾ ਵੱਧ ਤੋਂ ਵੱਧ ਚੈਨਲ ਸਬਸਕ੍ਰਾਈਬ ਕਰੋ, ਸ਼ੇਅਰ ਕਰੋ, ਲਾਈਕ ਕਰੋ, ਕਿਉਂਕਿ ਜੇ ਤੁਸੀਂ ਚੈਨਲ ਤੇ ਇੰਸਟਾਗ੍ਰਾਮ ਉੱਪਰ ਵੀ ਆਪਣਾ ਪੇਜ Adakaari ਬਾਈ ਨੇਮ ਤੇ, ਉਹ ਵੀ ਤੁਸੀਂ ਫੋਲੋ ਕਰੋ, ਕਿਉਂਕਿ ਜੇ ਤੁਸੀਂ ਫੋਲੋ ਕਰੋਗੇ ਫੇਰ ਹੀ ਤੁਸੀਂ ਸਾਡੀਆਂ ਵੀਡੀਓ ਦੇਖ ਪਾਓਗੇ। ਚਲੋ ਜੀ, ਅੱਜ ਆਪਾਂ ਲੈ ਕੇ ਆਏ ਪਸ਼ਮੀਨੇ ਦੇ ਸੂਟ। ਇਹ ਜਿਹੜਾ ਸੂਟ ਆ ਜੀ, ਸਰਦੀ ਵਾਲੇ ਸੂਟ ਆ, ਬਹੁਤ ਸੋਹਣੇ ਸੂਟ ਆ। ਤੇ ਤੁਸੀਂ ਸਾਡੀਆਂ ਪਿਛਲੀਆਂ ਵੀਡੀਓ ਵੀ ਚੈੱਕ ਕਰੋ, ਜਿੱਦਾਂ ਦੇ ਕੋਈ ਸੂਟ ਮੰਗਵਾਉਣਾ ਆਪਾਂ ਤੁਹਾਨੂੰ ਦੇ ਦਾਂਗੇ। ਆ ਪਿਓਰ ਪਸ਼ਮੀਨੇ ਦਾ ਸੂਟ ਆ। ਇਹ ਕਲਰ ਵੇਖੋ ਕਿੱਡਾ ਨਾਈਸ ਜਿਹਾ। ਇਹ ਪਿਓਰ ਪਸ਼ਮੀਨੇ ਦੇ ਵੂਲ ਵਾਲੇ ਸੂਟ ਆ ਜੀ, ਉਹ ਵਾਲੇ ਸੂਟ ਨਹੀਂ ਜੋ ਸਿੰਥੈਟਿਕ ਹੁੰਦੇ ਆ, ਪਰ ਨਹੀਂ ਜੀ, ਇਹ ਪਿਓਰ ਪਸ਼ਮੀਨੇ ਦੇ ਸੂਟ ਆ। ਇਹ ਜ਼ਿਆਦਾ ਜਦੋਂ ਪੂਰੀ ਵਿੰਟਰ ਸ਼ੁਰੂ ਹੋ ਜੂ, ਉਦੋਂ ਕੋਸਟਲੀ ਹੋ ਜਾਣਗੇ ਤੇ ਇਹ ਆਪਾਂ ਤੁਹਾਨੂੰ ਹੁਣ ਦੇ ਦਾਂਗੇ ਇਹ ਸੂਟ। ਇਹ ਸੂਟ ਦਾ ਪ੍ਰਾਈਸ 1200 ਆ ਜੀ। ਇਹ ਚ ਕਲਰ ਹੋਰ ਵੀ ਆ, ਉਹ ਵੀ ਆਪਾਂ ਤੁਹਾਨੂੰ ਦਿਖਾਵਾਂਗੇ। ਤੇ ਵਾਰ-ਵਾਰ ਕਹਿੰਦੀ ਆ ਭੈਣੋ, ਮੇਰਾ ਚੈਨਲ ਸਬਸਕ੍ਰਾਈਬ ਕਰੋ। ਭੈਣਾਂ ਕਹਿੰਦੀਆਂ ਨੇ ਤੁਸੀਂ ਕਮੈਂਟ ਕਰਕੇ ਦੱਸਿਆ ਕਰੋ ਵੀਡੀਓ ਕਿਵੇਂ ਦੀ ਲੱਗੀ। ਇਹ ਤੁਸੀਂ ਆਪਣਾ ਇਹ ਸੂਟ 1200 ਦਾ, ਇਹਦੇ ਵਿੱਚ ਇੱਕ ਕਲਰ ਹੋਰ ਆ, ਇਹ ਵੀ ਬਹੁਤ ਜ਼ਿਆਦਾ ਸੋਹਣਾ। ਜੇ ਤੁਸੀਂ ਇਦਾਂ ਦਾ ਕੰਟਰਾਸਟ ਲੈਣਾ ਜਾਂ ਵਰਕ ਕਰਾਉਣਾ ਤੇ ਆਪਾਂ ਤੁਹਾਨੂੰ ਸੇਮ ਇਦਾਂ ਦਾ ਹੀ ਵੀ ਦੇ ਦਾਂਗੇ। ਇਹ ਤੁਸੀਂ ਵੇਖੋ ਕਿ ਆ ਵੀ ਬਹੁਤ ਜ਼ਿਆਦਾ ਸੋਹਣਾ। ਇਹ ਪੂਰੇ ਸਪਨ ਵਾਲੇ ਸੂਟ ਨਹੀਂ ਹੁੰਦੇ ਜਿਹੜੇ, ਉਹ ਵਾਲੇ ਸੂਟ ਆ। ਬਹੁਤ ਸੋਹਣੇ ਇਹਨਾਂ ਦੀ ਸਟਿਚਿੰਗ ਸਟਾਈਲ ਹੁੰਦਾ। ਇਹਨਾਂ ਤੇ ਥੋੜਾ ਵਰਕ ਕਰਾਉਣਾ ਪੈਂਦਾ, ਹੈਵੀ ਨਹੀਂ ਕਰਾਉਣਾ ਪੈਂਦਾ। ਕੋਈ ਲਾਈਨਿੰਗ ਨਹੀਂ ਇੱਥੇ ਲਾਉਣ ਦੀ ਲੋੜ। ਜਿੱਦਾਂ ਕਿ ਤੁਹਾਨੂੰ ਦੱਸ ਦੇਣਾ, ਇਹ ਸਪੈਸ਼ਲ ਵੂਲ ਵਾਲੇ ਸੂਟ ਆ ਜੀ। ਪੂਰੇ ਠੰਡ 'ਚ ਮਜ਼ਾ ਆ ਜਾਊਗਾ ਪਾ ਕੇ ਇਹ ਲਾ ਕੇ। ਜਾਂ ਤੁਸੀਂ ਇਹਨਾਂ ਨਾਲ ਸ਼ਾਲ ਕਰਾਉਣਾ ਜਾਂ ਕਿੱਦਾਂ ਵੀ ਕੁਝ ਕਰਾਉਣਾ, ਆਪਾਂ ਸੇਮ ਤੁਹਾਨੂੰ ਉੱਦਾਂ ਕਰ ਦਾਂਗੇ। ਇਹ ਸੂਟ 12-1200 ਦੇ ਆ। ਆ ਲਓ ਭੈਣੋ, ਤੇ ਆਪਣਾ ਨੰਬਰ ਤੁਹਾਨੂੰ ਸਕਰੀਨ ਤੇ ਮੈਂਸ਼ਨ ਹੁੰਦਾ ਜੇ ਕਿਸੇ ਭੈਣ ਨੇ ਮੰਗਵਾਉਣੇ ਆ, 9779916327। ਤੁਸੀਂ ਪਲੀਜ਼ ਆਪਣਾ ਚੈਨਲ ਵੱਧ ਤੋਂ ਵੱਧ ਸਬਸਕ੍ਰਾਈਬ ਕਰੋ। ਜੋ ਸਾਡਾ ਨੈਕਸਟ ਸੂਟ ਹੈ, ਅੱਜ ਅਸੀਂ ਸਪੈਸ਼ਲ ਹੀ ਸਰਦੀਆਂ ਵਾਲੇ ਸੂਟਾਂ ਤੇ ਲੈ ਕੇ ਆਏ। ਪਿਛਲੇ ਸੂਟ ਦੀ ਆਪਣੀ ਵੀਡੀਓ ਚੈੱਕ ਕਰੋ, ਚੰਦੇਰੀ ਦੇ, ਸੈਮੀ ਫਾਰਮਲ, ਆਪਾਂ ਸਭ ਤਰ੍ਹਾਂ ਦੇ ਸੂਟ ਲੈ ਕੇ ਆਵਾਂਗੇ। ਇਹ ਜਿਹੜਾ ਸੂਟ ਹੈ ਜੀ, ਇਹ ਕਸ਼ਮੀਰੀ ਕਢਾਈ ਵਾਲਾ ਸੂਟ ਨਹੀਂ ਹੁੰਦਾ, ਉਹ ਵਾਲਾ ਸੂਟ ਹੈ। ਇਹ ਪਲੇਨ ਸੂਟ ਨਹੀਂ। ਪਹਿਲਾਂ ਤੁਸੀਂ ਇਹਦਾ ਕਲਰ ਚੈੱਕ ਕਰੋ, ਕਿੰਨਾ ਸੋਹਣਾ ਇਹਦਾ ਕਲਰ ਬਣਿਆ ਇਹ। ਇਹ ਸਪੈਸ਼ਲ, ਇਹ ਵੇਖੋ ਜੀ, ਇਹ ਸੂਟ ਦਾ ਤੁਹਾਨੂੰ ਮੈਂ ਵਰਕ ਦਿਖਾਉਂਦੀ ਆ। ਆ ਚੈੱਕ ਕਰੋ ਕਿ ਕਿੱਡਾ ਸੋਹਣਾ ਸੂਟ ਆ ਇਹ। ਇਹ ਦੇਖੋ, ਇਹ 'ਚ ਜੇ ਤੁਸੀਂ ਮੇਰੇ ਤੋਂ ਕਲਰ ਮੰਗਵਾਉਣਾ ਹੈ, ਕਲਰ ਵੀ ਤੁਹਾਨੂੰ ਆਪਾਂ ਭੇਜ ਦਾਂਗੇ, ਕਲਰ ਚਾਰਟ। ਆ ਦੇਖੋ ਜੀ, ਇਹ ਸਪੈਸ਼ਲ ਲਾਈਟ weight, ਉਹ ਜਿਹੜੇ ਸੀ ਉਹ ਸਪਨ ਵਾਲੇ ਸੂਟ ਸੀ, ਇਹ ਲਾਈਟ weight ਨਹੀਂ ਹੁੰਦਾ ਜਿਹੜਾ, ਉਹ ਵਾਲਾ ਪਸ਼ਮੀਨਾ ਜੀ। ਤੇ ਟੋਟਲੀ ਹੈਂਡ ਵਰਕ ਕਰਿਆ ਹੋਇਆ। ਇਹ ਵੇਖੋ ਤੁਸੀਂ, ਕੋਈ ਇਹਦਾ ਲੈਂਥ ਦਾ ਇਸ਼ੂ ਨਹੀਂ, ਫ੍ਰੀ ਸਾਈਜ਼ ਹੋਊਗਾ।
ਇੱਥੋਂ ਤੱਕ ਬਣ ਜੂਗੀ ਲੈਂਥ ਫੁੱਲ। ਸੈਂਟਰ ਤਕਰੀਬਨ ਹੀ ਥੋੜਾ ਥੋੜਾ ਘੇਰਾ ਇੱਥੋਂ ਆਪਣਾ, ਮੈਂ ਤੁਹਾਨੂੰ ਦੱਸਦੀ, ਥੋੜਾ ਥੋੜਾ ਘੇਰਾ ਇੱਥੋਂ ਆਪਣਾ ਛੱਡਿਆ ਜਾਊਗਾ। ਇੱਥੇ ਆਪਾਂ ਕੋਈ ਲੇਸ ਨਾਲ ਫਿਨਿਸ਼ਿੰਗ ਕਰ ਲਾਂਗੇ। ਕੋਈ ਵੀ ਤੁਸੀਂ ਇੱਥੇ ਨੀਚੇ ਪੱਟੀ ਵਗੈਰਾ ਲੈਣੀ, ਐਂਕਰਿੰਗ ਕਰਾਉਣੀ ਹੈ ਜਾਂ ਕਿੱਦਾਂ ਵੀ ਸਟਿਚਿੰਗ ਸਟਾਈਲ ਕਰਾਉਣਾ, ਆਪਾਂ ਤੁਹਾਨੂੰ ਸੇਮ ਕਰਾ ਕੇ ਦੇਵਾਂਗੇ। ਬਹੁਤ ਜ਼ਿਆਦਾ ਸੋਹਣਾ ਸੂਟ ਆ। ਆਹ ਵੇਖੋ ਨੀਚੇ ਜੀ, ਕੋਈ ਮਸ਼ੀਨੀ ਵਰਕ ਨਹੀਂ, ਹੱਥ ਦਾ ਸੂਟ ਆ ਇਹ, ਬਹੁਤ ਹੀ ਜ਼ਿਆਦਾ ਸੋਹਣਾ। ਵੇਖੋ ਜੀ, ਸੂਟ ਤੁਹਾਨੂੰ ਸਰਦੀਆਂ 'ਚ ਬਹੁਤ ਹੀ ਜ਼ਿਆਦਾ ਕੋਸਟਲੀ ਹੋ ਜਾਣਗੇ, ਠੰਡ ਬਹੁਤ ਪਊਗੀ ਆਪਣੇ। ਤੇ ਆਹ ਇਹਦੀ ਸਲੀਵਸ ਉੱਪਰ ਵੀ ਵਰਕ ਵੇਖੋ, ਕੋਈ ਥੋੜਾ ਵਰਕ ਨਹੀਂ, ਪੂਰਾ ਪ੍ਰੋਪਰ ਹੈਵੀ ਵਰਕ ਆ। ਇਹ ਵੇਖੋ, ਇਹ ਬਹੁਤ ਹੀ ਜ਼ਿਆਦਾ ਸੋਹਣੇ ਸੂਟ ਆ। ਇਹ ਤੁਸੀਂ ਵੇਖੋ, ਕੋਈ ਵੀ ਭੈਣ ਮੇਰੇ ਤੋਂ ਸੂਟ ਮੰਗਵਾ ਸਕਦੀ ਹੈ, ਸਕਰੀਨ ਤੇ ਆਪਣੇ ਨੰਬਰ ਆ। ਇਹ ਜਿਹੜਾ ਆਪਣਾ ਇਹਦੇ ਨਾਲ ਸਟਾਲ ਆ ਜੀ, ਇਹ ਵੇਖੋ। ਕਈ ਆਪਾਂ ਇਹ ਵੀ ਕਰ ਸਕਦੇ ਹਾਂ ਕਿ ਇਹਦੇ ਨਾਲ ਆਪਾਂ ਪਲੇਨ ਦੁਪੱਟਾ ਲੈ ਕੇ ਮੋਢਿਆਂ ਉੱਪਰ ਸਟਾਲ ਵੇਅਰ ਕਰ ਸਕਦੇ ਹਾਂ। ਇਹ ਵੀ ਪ੍ਰੋਪਰ, ਜੇ ਤੁਸੀਂ ਇਕੱਲਾ ਸਟਾਲ ਹੀ ਲਓਗੇ ਬਹੁਤ ਕੋਸਟਲੀ ਮਿਲੂਗਾ। ਇਸ ਸਟਾਲ ਤੇ ਵੀ ਆਹ ਕਸ਼ਮੀਰੀ ਸੋਜਨੀ ਵਰਕ ਕਰਿਆ ਹੋਇਆ, I think ਇਹਨੂੰ ਸੋਜਨੀ ਵਰਕ ਹੀ ਕਹਿੰਦੇ ਆ। ਤੇ ਵਾਰ-ਵਾਰ ਕਹਿੰਦੀ ਹਾਂ, ਆਪਣਾ ਚੈਨਲ ਸਬਸਕ੍ਰਾਈਬ ਕਰੋ ਭੈਣੋ, ਵੱਧ ਤੋਂ ਵੱਧ ਕਰੋ। ਆਪਾਂ ਤੁਹਾਨੂੰ ਸੱਚ ਦੱਸਿਆ ਸੀ ਆਪਾਂ ਕੋਈ ਆਫਰ ਵੀ ਲਗਾਵਾਂਗੇ, ਉਹ ਦੱਸੂਗੀ ਕਦੋਂ ਲੱਗਣੀ ਹੈ ਕਦੋਂ ਨਹੀਂ। ਆ ਵੇਖੋ, ਬਹੁਤ ਹੀ ਜ਼ਿਆਦਾ ਸੋਹਣਾ। ਤੇ ਪੂਰੀ ਵੀਡੀਓ ਵੇਖਿਆ ਕਰੋ ਜੀ, ਕੋਈ ਛੱਡਿਆ ਨਾ ਕਰੋ ਚੀਜ਼ ਤੁਸੀਂ, ਤੇ ਕਮੈਂਟ ਕਰਕੇ ਦੱਸਿਆ ਕਰੋ ਭੈਣੋ ਕਿਵੇਂ ਲੱਗਿਆ। ਫਿਰ ਆਪ ਨੂੰ ਬੜੀ ਖੁਸ਼ੀ ਹੁੰਦੀ ਹੈ, ਡੇਲੀ ਵੀਡੀਓ ਪਾਉਣ ਨੂੰ ਜੀ ਕਰਦਾ ਜੇ ਤੁਹਾਨੂੰ ਚੰਗੇ ਲੱਗਦੇ ਆ। ਜੇ ਤੁਸੀਂ ਸਟਿਚਿੰਗ ਲੈਣਾ, ਵਿਦਆਊਟ ਸਟਿਚਿੰਗ ਲੈਣਾ, ਆਪਾਂ ਤੁਹਾਨੂੰ ਇਹ ਡਰਾਈ ਕਲੀਨ ਹੋਊਗਾ ਸੂਟ ਜੀ। ਜਿਹੜਾ ਇਹ ਵਾਲਾ ਸੂਟ ਆ ਇਹ ਡਰਾਈ ਕਲੀਨ ਹੋਊਗਾ, ਕਸ਼ਮੀਰੀ ਸੂਟ ਆ, ਬਹੁਤ ਹੀ ਜ਼ਿਆਦਾ ਸੋਹਣਾ। ਤੇ ਮੈਂ ਉਮੀਦ ਕਰਦੀ ਹਾਂ ਭੈਣਾਂ ਨੂੰ ਮੇਰੀ ਵੀਡੀਓ ਵਧੀਆ ਲੱਗਦੀ ਹੋਊਗੀ। ਤੇ ਸੱਚ ਨਾਲ ਨਾਲ ਹੀ ਮੈਨੂੰ ਅੱਜ ਇੱਕ ਗੱਲ ਯਾਦ ਆ ਗਈ ਕਿ ਅੱਜ ਆਪਣਾ ਪਾਰਸਲ ਹੋਇਆ ਸੀ, ਭੈਣ ਨੇ ਮੈਨੂੰ, ਵੇਖੋ ਜੀ ਕਈ ਵਾਰੀ ਨਾ ਸਪੀਡ ਪੋਸਟ ਵਾਲਿਆਂ ਤੋਂ ਗਲਤ ਹੋ ਜਾਂਦਾ ਕਿ ਇੱਕ ਨਾਮ ਤੇ ਹੀ ਦੋ ਪਾਰਸਲ ਬੁੱਕ ਕਰ ਦਿੱਤੇ ਜਾਂਦੇ ਆ। ਤੇ ਉਹ ਹੋਇਆ ਕਿ ਵੀ ਉਹਨਾਂ ਨੇ ਇੱਕ ਕਰਤਾ, ਸੂਟ ਚਲਾ ਗਿਆ, ਤੇ ਦੁਬਾਰਾ ਉਹਨਾਂ ਨੇ ਫੇਰ ਕੁਛ ਉਹਨਾਂ ਦੀ ਕੋਈ ਰਿਕੁਆਇਰਮੈਂਟ ਸੀ ਵੀ ਉੱਥੇ ਅਜੇ ਸ਼ੋਅ ਆਏ ਹੋ ਰਿਹਾ ਸੀ ਵੀ ਜਿਹੜਾ ਆਪਣਾ ਪਾਰਸਲ ਉਹ ਡਿਲੀਵਰ ਨਹੀਂ ਹੋਇਆ, ਤੇ ਉਹਨਾਂ ਨੇ ਦੋ ਪਾਏ ਸੀ। ਹੁਣ ਉਹ ਆਂਹਦੇ ਦੀ ਸੂਟ ਤਾਂ ਚਲੇ ਗਏ ਤੇ ਵੀ ਤੁਸੀਂ ਨਾ ਸਾਨੂੰ ਉਹਨਾਂ ਦਾ ਐਡਰੈਸ ਦੇ ਦਿਓ, ਅਸੀਂ ਦੁਬਾਰਾ ਉੱਥੇ ਪਾਰਸਲ ਫੇਰ ਕਰਦੇ ਹਾਂ। ਹੁਣ ਦੇਖੋ ਜੀ ਆਪਾਂ ਨੂੰ ਟੈਨਸ਼ਨ ਹੋ ਜਾਂਦੀ, ਆਪਾਂ ਕਿਹਾ ਨਹੀਂ ਜੀ ਤੁਸੀਂ ਕੀ ਕਰੋਗੇ, ਉਹ ਆਂਹਦੇ ਤੁਸੀਂ ਟੈਨਸ਼ਨ ਫਰੀ ਰਹੋ, ਮੈਂ ਵੇਟ ਕਰਦਾ ਵੀ ਵੇਟ ਬਣਾਉਣ ਲਈ ਮੈਂ ਕੁਛ ਵੀ ਪਾ ਦਾਂਗੇ ਆਪਾਂ ਜਿਵੇਂ। ਉਹਨਾਂ ਨੇ ਪਾਤਾ। ਤੇ ਅੱਜ ਜਦੋਂ ਭੈਣ ਨੇ ਮੈਨੂੰ ਦੱਸਿਆ ਤੇ ਆਪਾਂ ਨੂੰ ਹੁੰਦਾ ਹੀ ਆ ਵੀ ਅਗਲੇ ਨੇ ਪਾਰਸਲ ਮੰਗਾਇਆ, ਉਹਦੇ ਵਿੱਚ ਉਹਨਾਂ ਨੇ ਵੇਟ ਬਣਾਉਣ ਲਈ ਕੁਛ ਦਾਣੇ ਵਗੈਰਾ ਪਾਤੇ। ਤੇ ਭੈਣ ਕਹਿੰਦੀ ਫਿਰ ਆਪ ਨੂੰ ਮੈਨੂੰ ਬੜੀ ਟੈਨਸ਼ਨ ਹੋਈ ਵੀ ਅਗਲਾ ਵਹਿਮ ਕਰਦਾ ਵੀ ਇਹ ਚੀਜ਼ ਤੁਸੀਂ ਕੀ ਪਾਤੀ। ਫਿਰ ਵੇਖੋ ਜੀ ਉਹਨਾਂ ਨੇ ਦੱਸਿਆ ਨਹੀਂ ਜੀ ਅਸੀਂ ਦੋ ਪਾਰਸਲ ਬੁੱਕ ਗਲਤੀ 'ਚ ਕਰ ਬੈਠੇ ਇੱਕੋ ਨੇਮ ਤੇ, ਫਿਰ ਅਸੀਂ ਉੱਥੇ ਭੇਜਣਾ ਸੀ, ਕੋਈ ਚੀਜ਼ ਡਿਲੀਵਰ ਕਰਨੀ ਸੀ, ਵੇਟ ਬਣਾਉਣਾ ਸੀ, ਤੇ ਉਹਨਾਂ ਵੱਲੋਂ ਹੀ ਕੀਤਾ ਗਿਆ ਸੀ। ਤੇ ਫਿਰ ਭੈਣ ਨੇ ਦੱਸਿਆ ਨਾ ਜੀ ਤੁਸੀਂ ਘਬਰਾਓ ਨਾ, ਫਿਰ ਟੈਨਸ਼ਨ ਹੋ ਜਾਂਦੀ ਆਪਾਂ ਨੂੰ ਬਈ ਇਹ ਕੀ ਚੀਜ਼ ਹੋ ਗਈ। ਦੱਸਿਓ ਕਿਹੜੀਆਂ ਕਿਹੜੀਆਂ ਭੈਣਾਂ ਨਾਲ ਕਦੇ ਐਂ ਹੋਇਆ।
ਤੇ ਫਿਰ ਉਹ ਕਹਿੰਦੀ, ਨਹੀਂ ਜੀ, ਤੁਸੀਂ ਬਿਲਕੁਲ ਟੈਨਸ਼ਨ ਨਾ ਲਓ। ਚਲੋ ਜੀ, ਮੈਂ ਕਿਹਾ ਨਾਲ ਤੁਹਾਨੂੰ ਗੱਲ ਦੱਸਾਂ। ਉਹ ਵੇਖੋ ਜੀ, ਆਪਾਂ ਨੂੰ ਤਾਂ ਐਂ ਲੱਗਦਾ ਵੀ ਅਗਲੇ ਨੂੰ ਲੱਗਦਾ ਕੀ ਭੇਜਤਾ, ਪਰ ਨਹੀਂ ਜੀ, ਉਹ ਸਪੀਡ ਪੋਸਟ ਵਾਲਿਆਂ ਨੇ ਹੀ ਇੱਕ ਦੁਬਾਰਾ ਦੂਸਰਾ ਜਿਹੜਾ ਗਲਤੀ ਨਾਲ ਹੋ ਗਿਆ ਸੀ, ਉਹ ਕੁਛ ਭੇਜਣਾ ਤਾਂ ਸੀਗਾ ਉਹਨਾਂ ਨੇ ਵੇਟ, ਉਹ ਕਹਿੰਦੇ ਸੀ ਇੰਜ ਕਰਕੇ ਭੇਜਤਾ ਵੀ ਐਵੇਂ ਕੋਈ ਖਾਲੀ ਪਾਰਸਲ ਜਾਂ ਵਿੱਚ ਕੋਈ ਵੀ ਚੀਜ਼ ਪਾਤੀ, ਪਰ ਟੈਨਸ਼ਨ ਹੋ ਜਾਂਦੀ ਹੈ, ਕਲਾਇੰਟ ਨੂੰ ਵੀ ਹੁੰਦੀ ਹੈ, ਆਪਾਂ ਨੂੰ ਵੀ ਹੁੰਦੀ ਹੈ। ਵੇਖੋ ਜੀ, ਆਪਣਾ ਅਫੀਸ਼ੀਅਲ ਬਿਜ਼ਨਸ ਆ, ਚ ਕੋਈ ਵੀ ਹੇਰਾ ਫੇਰੀ ਵਾਲਾ ਕੰਮ ਨਹੀਂ। ਇੱਕ ਵਾਰ ਜਿਵੇਂ ਆਪਾਂ ਪੈਂਦੇ ਅੱਗੇ ਅੱਗੇ ਆਪਾਂ ਨੂੰ ਪਤਾ ਲੱਗਦਾ ਕੀ ਕੁਛ ਹੋ ਰਿਹਾ। ਤੇ ਭੈਣ ਵੀ ਸਮਝੇ, ਸ਼ੁਕਰੀਆ ਮੇਰੀ ਸਪੈਸ਼ਲ ਭੈਣ ਨੂੰ। ਮੈਨੂੰ ਯਾਦ ਆ ਗਿਆ, ਮੈਂ ਉਹਨਾਂ ਨੂੰ ਕਹੂੰਗੀ ਜ਼ਰੂਰ ਵੀਡੀਓ ਵੇਖੋ ਭੈਣੋ, ਇਹ ਤੁਹਾਡੇ ਕਰਕੇ ਬਣਾਈ ਆ। ਇਹ ਵੇਖੋ ਜੀ, ਇਹ ਵੀ ਆਪਣਾ ਲਾਈਟ weight wool ਆ। ਇਹ ਜਿਹੜਾ ਪਸ਼ਮੀਨਾ ਲਾਈਟ weight ਆ, ਫੁੱਲ ਹੈਵੀ ਆਰੀ ਦਾ ਵਰਕ ਹੋਇਆ ਵਾ, ਬਹੁਤ ਜ਼ਿਆਦਾ ਸੋਹਣਾ ਲੱਗਦਾ ਹੈ। ਤੁਸੀਂ ਰਾਤ ਨੂੰ ਪਾਓ, ਫੰਕਸ਼ਨ ਤੇ ਕਿਤੇ ਪਾਓ, ਹੁਣ ਜਿਵੇਂ ਵੈਡਿੰਗ ਸੀਜ਼ਨ, ਫੁੱਲ ਹੈਵੀ ਹੈ, ਇਹਦਾ ਕੋਈ ਇਸ਼ੂ ਨਹੀਂ ਲੈਂਥ ਦਾ, ਘੇਰੇ ਦਾ ਜਾਂ ਕਿੱਦਾਂ ਦਾ, ਕੋਈ ਵੀ ਇਦਾਂ ਦੀ ਕੋਈ ਗੱਲ ਨਹੀਂ, ਬਹੁਤ ਸੋਹਣਾ ਲੱਗਦਾ। ਆ ਵੇਖੋ ਜੀ, ਇਹਦੇ ਪਿਛਲੇ ਸਾਈਡ ਵਰਕ ਆ, ਬਹੁਤ ਹੀ ਸੋਹਣਾ। ਮੈਂ ਤੁਹਾਨੂੰ ਵਰਕ ਵਿਖਾਉਂਦੀ ਹਾਂ ਨੇੜੇ ਤੋਂ। ਆ ਵੇਖੋ ਕਿੰਨਾ ਸੋਹਣਾ ਕੀਤਾ, ਮੜਿਆ ਪਿਆ ਦਬਕਾ, ਜਿਵੇਂ ਪੀਟਾ ਵਰਕ ਨਹੀਂ ਹੁੰਦਾ ਉਦਾਂ ਕੀਤਾ। ਆਰੀ ਦਾ ਵਰਕ ਆ, ਬਰੀਕ ਆਰੀ ਦਾ, ਹੈਵੀ ਵਰਕ ਨਹੀਂ, ਇਹ ਲਾਈਟ weight ਆ। ਤੇ ਬਿਲਕੁਲ ਇਹ ਜਿਹੜੀ ਵੂਲ ਆ ਬਿਲਕੁਲ ਹੀ ਲਾਈਟ ਆ, ਬਲੈਕ ਕਲਰ ਆ। ਇਹ 'ਚ ਜਿੱਦਾਂ ਜਿੱਦਾਂ ਹੋਰ ਆਉਣਗੇ ਆਪਾਂ ਭੇਜਾਂਗੇ। ਆ ਵੇਖੋ ਜੀ, ਇਹ ਲਾਈਨਿੰਗ ਲੱਗ ਕੇ ਹੀ ਸਟਿਚ ਹੋਊਗਾ। ਇਹਦੇ ਨਾਲ ਵੀ ਸਟਾਲ ਆ ਜੀ, ਆਪਾਂ ਤੁਹਾਨੂੰ ਚੈੱਕ ਕਰਾਉਂਦੇ ਆ। ਇਹ ਹੁਣ ਸਪੈਸ਼ਲ ਸਰਦੀਆਂ ਵਾਲੇ ਸੂਟ ਆ, ਇਹਨਾਂ ਨਾਲ ਇੰਜ ਸਟਾਲ ਬਣਿਆ ਹੋਇਆ, ਇਹ ਤੁਸੀਂ ਵੇਖ ਸਕਦੇ ਹੋ। ਸਟਾਲ ਵੀ ਆਪਣੇ ਫੁੱਲ ਹੈਵੀ ਹੈ, ਇਹ ਫੁੱਲ ਹੈਵੀ ਸੂਟ ਹੈ ਜੀ, ਕੋਈ ਵੀ ਇਦਾਂ ਦਾ ਕੋਈ ਵੀ ਲਾਂਭਾ ਨਹੀਂ, ਬਹੁਤ ਜ਼ਿਆਦਾ ਸੋਹਣੇ ਆ ਇਹ। ਜੋ ਸਾਡਾ ਭੈਣੋ ਪਲੀਜ਼ ਮੈਂ ਵਾਰ-ਵਾਰ ਕਹਿੰਦੀ ਹਾਂ ਕਿ ਆਪਣਾ ਚੈਨਲ ਸਬਸਕ੍ਰਾਈਬ ਕਰ ਲਓ। ਜੋ ਆਪਣਾ ਅਗਲਾ ਸੂਟ ਆ ਵੇਖੋ ਜੀ, ਇਹ ਵੀ ਆਪਣਾ ਬਲੈਕ ਕਲਰ ਦਾ ਹੀ ਸੂਟ ਆ, ਬਹੁਤ ਜ਼ਿਆਦਾ ਸੋਹਣਾ। ਇਹ ਤਾਂ ਤੁਸੀਂ ਵੇਖਿਆ ਹੀ ਨਹੀਂ ਹੋਣਾ ਇਹ ਵਾਲਾ ਵਰਕ। ਆ ਵੇਖੋ ਕਿੰਨਾ ਸੋਹਣਾ, ਵਿੱਚ ਪੂਰੇ ਆਪਣੇ ਹਾਥੀ, ਊਠ, ਬੁਰਜ ਬਣੇ ਵੇ ਆ। ਇਹ ਵੇਖੋ ਜੀ, ਰਥ ਚੱਲਿਆ, ਘੋੜੇ ਉੱਪਰ ਰਾਜੇ ਰਾਣੀਆਂ ਚੱਲਿਆ, ਬਹੁਤ ਹੀ ਸੋਹਣਾ ਸੂਟ ਹੈ। ਇਹ ਵੇਖੋ ਪੂਰਾ ਬੂਟੇ ਤੇ ਇਹ ਵਰਕ ਹੋਇਆ ਹੋਇਆ। ਇਹ ਜਿਹੜੀ ਵਿੱਚ ਆਰੀ ਦਾ ਕੰਮ ਆ ਜੀ, ਇਹ ਆਰੀ ਵੇਖੋ ਪੂਰੀ ਚਮਕਦੀ ਆ। ਪਾਰਟੀ ਵੇਅਰ ਸੂਟ ਆ ਫੁੱਲ। ਤੇ ਜਿਹੜੀ ਇਹਦੇ ਤੇ ਵਿੱਚ ਫਲਾਵਰ ਤੋਂ ਹਟ ਕੇ ਆ ਕੁਝ, ਵੇਖੋ ਜੀ, ਆ ਚਿੜੀਆਂ ਜਾਂਦੀਆਂ। ਇਹ ਵੇਖੋ ਭੈਣੋ, ਆ ਚਿੜੀਆਂ ਜਾ ਰਹੀਆਂ, ਤੁਹਾਨੂੰ ਦੇਖ ਹੀ ਰਹੀਆਂ ਹੋਣਗੀਆਂ। ਆ ਨੈਕ ਉੱਪਰ ਵਰਕ ਆ, ਬਹੁਤ ਜ਼ਿਆਦਾ ਸੋਹਣਾ ਸੂਟ ਆ। ਇਹ ਵੀ ਲਾਈਨਿੰਗ ਲਾ ਕੇ ਸਟਿਚ ਹੋਊਗਾ।
ਇਹਦੇ ਨਹੀਂ ਜੀ, ਇਹਦੇ ਨਾਲ ਜੋ ਸਟਾਲ ਆ, ਉਹ ਵੀ ਵੇਖਣ ਵਾਲੀ ਚੀਜ਼ ਹੈ ਜੀ। ਜੇ ਤੁਸੀਂ ਸੂਟ ਨਹੀਂ ਇਕੱਲਾ ਸਟਾਲ ਰੱਖਣਾ, ਇਹ ਸਟਾਲ ਵੀ ਵੇਖੋ। ਜੇ ਤੁਸੀਂ ਇਕੱਲਾ ਲੈਣਾ, ਕਿਤੇ ਵੀ ਆਪਾਂ ਲੈਣਾ, ਸਟਾਲ ਇਹਦਾ ਫੁੱਲ ਹੈਵੀ ਆ। ਵੇਖੋ ਕਿੰਨੇ ਸੋਹਣੇ ਬਣਿਆ, ਰੱਥ, ਹਾਥੀ, ਘੋੜੇ ਤੇ ਚੱਲੇ ਆ। ਆਹ ਵੇਖੋ ਕਿੰਨਾ ਸੋਹਣਾ ਕੰਮ ਕਰਿਆ ਹੋਇਆ। ਵੇਖੋ ਜੀ, ਪੂਰੀ ਸ਼ਾਈਨਿੰਗ ਵੱਜਦੀ ਆ। ਕੱਪੜਾ ਕੋਈ ਵੀ ਆਪਣਾ ਉਹ ਨਹੀਂ, ਡੁਪਲੀਕੇਟ ਨਹੀਂ, ਪਿਓਰ ਵੂਲ ਆ ਇਹ। ਆ ਵੇਖੋ, ਜੋ ਵੀਡੀਓ 'ਚ ਆਪਾਂ ਉਹੀ ਚੀਜ਼ ਭੇਜਾਂਗੇ, ਆਪਾਂ ਐ ਨਹੀਂ ਭੇਜਾਂਗੇ ਵੀਡੀਓ 'ਚ ਕੁਝ ਹੋਰ ਵਿਖਾਤਾ, ਤੁਹਾਨੂੰ ਕੁਝ ਹੋਰ ਭੇਜਦਾ, ਇਹ ਨਹੀਂ ਆਪਾਂ ਕੰਮ ਕਰਦੇ ਜੀ। ਆ ਵੇਖੋ, ਬਹੁਤ ਹੀ ਜ਼ਿਆਦਾ ਸੋਹਣੇ ਸੂਟ ਆ ਇਹ। ਤੇ ਇੱਕ ਭੈਣ ਨੂੰ ਰਿਕੁਐਸਟ ਆ, ਵਿਦਆਊਟ ਪੇਮੈਂਟ ਆਪਾਂ ਕੋਈ ਵੀ ਸੂਟ ਹੋਲਡ ਨਹੀਂ ਰੱਖਦੇ। ਪੇਮੈਂਟ ਤੋਂ ਬਾਅਦ ਹੀ ਸੂਟ ਤੁਹਾਡੇ ਹੋਲਡ ਰੱਖੇ ਜਾਣਗੇ। ਤੇ ਉਮੀਦ ਕਰਦੀ ਹਾਂ ਕਿ ਅੱਜ ਮੇਰੀ ਭੈਣਾਂ ਨੂੰ ਵੀਡੀਓ ਵਧੀਆ ਲੱਗੀ ਹੋਊਗੀ। ਸ਼ੁਕਰੀਆ ਜੀ।